ShiromaniAkaliDal ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਅਤੇ Akali Dal ਦੇ ਸਾਬਕਾ ਪ੍ਰਧਾਨ ਅਤੇ ਮੌਜੂਦਾ ਕੌਂਸਲਰ ਗੁਰਸੇਵਕ ਸਿੰਘ ਗੋਲੂ ਵੱਲੋਂ ਸ਼ਹਿਰ ਵਿੱਚ ਸਫਾਈ ਨਾ ਹੋਣ ਦੇ ਚੱਲਦਿਆਂ ਨਾਭਾ ਨਗਰ ਕੌਂਸਲ ਦੇ ਖਿਲਾਫ ਧਰਨਾ ਲਗਾਇਆ ਗਿਆ। ਇਸ ਮੌਕੇ ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਸ਼ਹਿਰ ਅੰਦਰ ਸਫਾਈ ਨਹੀਂ ਹੋਈ ਤਾਂ ਆਉਣ ਵਾਲੇ ਦਿਨਾਂ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਅਤੇ ਕਾਰਜ ਸਾਧਕ ਅਫਸਰ ਦੀ ਕੋਠੀ ਦਾ ਵੀ ਘਿਰਾਓ ਕੀਤਾ ਜਾਵੇਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਅੱਜ ਬਹੁਤ ਹੀ ਸ਼ਹਿਰ ਤੇ ਨਾਭਾ ਸ਼ਹਿਰ ਦੇ ਲੋਕਾਂ ਦਾ ਦੁੱਖ ਜਿਹੜਾ ਹੈਗਾ ਬਹੁਤ ਫੁੱਟ ਕੇ ਬਾਹਰ ਆਇਆ ਹੈਗਾ, ਕਿਉਂਕਿ ਨਾਭੇ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਕਿ ਨਾਭਾ ਜਿਹੜਾ ਹੈਗਾ ਨਰਕ ਦੀ ਜ਼ਿੰਦਗੀ ਨਾਭੇ ਸ਼ਹਿਰੀ ਵੀ ਬਤੀਤ ਕਰ ਰਹੇ ਨੇ ਤੇ ਸਾਡੇ ਪਿੰਡਾਂ ਵਾਲੇ ਲੋਕ ਵੀ ਜਿਹੜੇ ਆ ਉਹਨਾਂ ਦੀ ਵੀ ਜਿਹੜੀ ਜ਼ਿੰਦਗੀ ਹੈ ਨਰਕ ਦੀ ਜ਼ਿੰਦਗੀ ਬਣ ਗਈ ਆ। ਅੱਜ ਜਿਹੜਾ ਹਾਲਾਤ ਜਿਹੜੇ ਬਣੇ ਨੇ, ਇਹਨਾਂ ਹਾਲਾਤਾਂ ਦੇ ਪਿੱਛੇ ਸਰਕਾਰਾਂ ਜ਼ਿੰਮੇਵਾਰ ਨੇ, ਜਿਹੜੀਆਂ ਹੁਣ ਦੀਆਂ ਸਰਕਾਰਾਂ ਨੇ, ਕਿਉਂਕਿ ਸਰਕਾਰ ਜੇ ਹੋਵੇ ਤਾਂ ਫਿਰ ਲੋਕਾਂ ਦੀ ਘੱਟੋ ਘੱਟ ਕੋਈ ਖਿਆਲ ਕਰੇ। ਸੋ ਕੂੜਾ ਥਾਂ ਥਾਂ ਦੇ ਉੱਪਰ ਪਿਆ ਹੋਇਆ। ਸਰਕਾਰ ਇਹ ਗੱਲ ਕਹਿ ਰਹੀ ਸੀ ਕਿ ਅਸੀਂ ਵੱਖਰਾ ਤਰੀਕੇ ਨਾਲ ਸ਼ਹਿਰ ਨਾਭੇ ਦੀ ਸਫਾਈ ਕਰ ਰਹੇ ਹਾਂ। ਸੋ ਮੈਨੂੰ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਅੱਜ ShiromaniAkaliDal ਦੀ ਸਰਕਾਰ ਨੂੰ 10 ਸਾਲ ਹੋ ਗਏ ਗਏ ਹੋਇਆਂ ਨੂੰ, ਪਰ ਲੋਕ ਅੱਜ ਯਾਦ ਕਰ ਰਹੇ ਨੇ ਸਾਡੇ ਕੀਤੇ ਹੋਏ ਕੰਮਾਂ ਨੂੰ। ਇਹਨਾਂ ਦਾ ਨਿਕੰਮਾਪਣ ਜਿਹੜਾ ਫੁੱਟ ਫੁੱਟ ਕੇ ਬਾਹਰ ਆ ਰਿਹਾ ਕਿ ਅੱਜ ਕੋਈ ਵੀ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝ ਰਿਹਾ। ਭਾਵੇਂ ਕੂੜਾ ਲੋਕਾਂ ਦੇ ਘਰਾਂ 'ਚ ਵੜ ਰਿਹਾ, ਉਹਦੇ ਨਾਲ ਬਿਮਾਰੀਆਂ ਫੈਲਦੀਆਂ, ਕੀੜੇ ਮਕੌੜੇ ਲੋਕਾਂ ਦੇ ਘਰਾਂ 'ਚ ਵੜ ਜਾਂਦੇ ਨੇ, ਇੱਥੇ ਤੱਕ ਕਿ ਲੋਕਾਂ ਦੇ ਘਰਾਂ 'ਚ ਸੱਪ ਵੀ ਵੜੇ ਨੇ ਪਾਣੀ ਦੇ ਹੋਣ ਕਰਕੇ। ਸੋ ਇਸ ਕਰਕੇ ਕਹਿਣਾ ਚਾਹੁੰਦੇ ਹਾਂ ਕਿ ਅੱਜ ਜਿਹੜਾ ਧਰਨਾ ਹੈ, ਇਹ ਲੋਕਾਂ ਨੇ ਆਪਣਾ ਦੁੱਖ ਜਿਹੜਾ ਹੈ ਉਹ ਫੁੱਟ ਫੁੱਟ ਕੇ ਬਾਹਰ ਆਇਆ। ਅੱਜ ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕ ਇੱਥੇ ਸਾਰੇ ਸ਼ਹਿਰੀ ਵੀ ਆ ਰਹੇ ਨੇ ਤੇ ਪਿੰਡਾਂ ਦੇ ਲੋਕ ਵੀ ਆ ਰਹੇ ਨੇ। ਸੋ ਇਸ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਦਾ ਐਡਾ ਬੋਲਬਾਲਾ ਕਿ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ।
ਨਗਰ ਕੌਂਸਲ ਤੱਕ
ਕੱਲੀ ਕੱਲੀ ਜਗ੍ਹਾ ਸ਼ਹਿਰ ਦੇ ਵਿਅਕਤੀ ਜਿਹੜੇ ਨੇ ਡਟ ਕੇ ਖੜੇ ਨੇ ਔਰ ਸਰਕਾਰ ਨੂੰ ਜਗਾਉਣ ਵਾਸਤੇ ਖੜੇ ਨੇ। ਸਰਕਾਰ ਜੇ ਇਦਾਂ ਹੀ ਕਰਦੀ ਰਹੂ ਤਾਂ ਇਹਨਾਂ ਦਾ ਨਿਕਲਣਾ ਬੰਦ ਕਰਾਂਗੇ, ਇਹਨਾਂ ਨੂੰ ਘਰੋਂ ਨਿਕਲਣ ਨਹੀਂ ਦੇਵਾਂਗੇ।
ਅਸੀਂ ਪਿਛਲੇ ਕਿੰਨੇ ਦਿਨਾਂ ਤੋਂ ਸ਼ਹਿਰ ਦਾ ਵੱਖ-ਵੱਖ ਮੁੱਦਿਆਂ ਤੇ ਰੌਲਾ ਚੱਲ ਰਿਹਾ। ਮੇਨ ਤਾਂ ਕਿਲ੍ਹਾ ਦੇਖਿਆ ਤੁਸੀਂ, ਕਿਲ੍ਹੇ ਦੇ ਵਿੱਚ ਕੀ ਹਾਲ ਹੋ ਗਿਆ, ਜਿੱਥੇ ਸਾਡੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਨੇ। ਰੋਜ਼ ਕਹਿੰਦੇ ਸੀ ਅੱਜ ਚੱਕਾਂਗੇ, ਕੱਲ੍ਹ ਨੂੰ ਚੱਕਾਂਗੇ, ਚੱਕਣਾ ਤਾਂ ਉਹ ਕੀਤੀ ਜਾ ਕੇ ਬੁਆਏ ਸਕੂਲ ਆ ਜਿੱਥੇ ਦੇਖੋ ਆ DAV, ਉੱਥੇ ਜਾ ਕੇ ਕੂੜਾ ਲਾਤਾ ਸਕੂਲ ਦੇ ਨਾਲ। ਸੋ ਇਹੀ ਮੁੱਦਾ ਜਿਹੜਾ ਇਹ ਦਿਖਾ ਰਹੇ ਸੀ ਵੀ ਅਸੀਂ ਸਾਫ਼ ਕਰਤਾ, ਸ਼ਹਿਰ ਸਾਫ਼ ਕਰਤਾ, ਪਾਣੀ ਦੀ ਸਮੱਸਿਆ ਕਿਵੇਂ ਕਿਵੇਂ ਦੁਕਾਨਾਂ ਦੇ ਵਿੱਚ ਸ਼ਹਿਰ ਦੇ ਵਿੱਚ ਪਾਣੀ ਵੜ ਰਿਹਾ ਸੀ, ਆਹ ਸਾਫ਼ ਕਰਤਾ ਜੀ, ਅਸੀਂ ਉਹ ਸਾਫ਼ ਕਰਤਾ। ਇਹ ਸਿਰਫ ਅਸੀਂ ਲੋਕਾਂ ਨੂੰ ਦਿਖਾਉਣਾ ਸੀਗਾ ਵੀ ਹੋਇਆ ਕੁਛ ਨਹੀਂ, ਤੁਹਾਡੇ ਆਲੇ ਦੁਆਲੇ ਇਹ ਸਾਰਾ ਕੁਛ ਘੁੰਮੀ ਜਾਂਦਾਗਾ। ਇਸ ਕਰਕੇ ਇਹਨਾਂ ਤੋਂ ਇੰਨਾ ਦੁਖੀ ਨੇ, ਜੇ ਕੋਈ ਇਹਨਾਂ ਦੇ ਖਿਲਾਫ ਬੋਲਦਾ ਤੁਸੀਂ ਦੇਖਿਆ ਕਿਵੇਂ ਬੋਲਦੇ ਨੇ ਇਹ। ਸੋ ਇੱਕ ਗੱਲ ਮੈਂ ਕਹਿਣੀ ਚਾਹਣਾ ਇਹਨਾਂ ਨੂੰ ਕਿ ਨਾ ਦਬੇ ਆ ਨਾ ਦਬਣ ਵਾਲਿਆਂ ਕਹਿੰਦਾ, ਇਹਨਾਂ ਨੂੰ ਐਂ ਜਵਾਬ ਦੇਵਾਂਗੇ, ਠੋਕ ਕੇ ਜਵਾਬ ਦੇਵਾਂਗੇ, ਜਿੱਥੇ ਹੋਣਗੇ ਉੱਥੇ ਘੇਰਾਂਗੇ ਅਸੀਂ ਇਹਨਾਂ ਨੂੰ। ਅਗਲਾ ਅਸੀਂ ਪਾਂਡੂ ਸਰ ਪ੍ਰਧਾਨ ਦਾ ਘਰ ਘੇਰਾਂਗੇ ਤੇ ਈਓ ਦੀ ਕੋਠੀ ਘੇਰਾਂਗੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ।
ਇਹ ਨਾ ਜੀ, ਇਹਨੂੰ ਮੈਂ ਇੱਕ ਸ਼ੇਰ ਨਾਲ ਡਿਸਕ੍ਰਾਈਬ ਕਰਨਾ ਚਾਹੂੰਗਾ।
ਵੀ ਨਾ ਕੱਪੜਿਆਂ ਤੇ ਛਿੱਟੇ, ਨਾ ਖੰਜਰ ਤੇ ਖੂਨ, ਵਾਹ ਨੀ ਸਰਕਾਰੇ, ਤੂੰ ਕਤਲ ਕਰਦੀ ਐ ਕਿ ਕੋਈ ਕਰਾਮਾਤ। ਇਹ ਇਹੋ ਜਿਹੀਆਂ ਕਰਾਮਾਤਾਂ ਕਰ ਰਹੇ ਨੇ ਜ਼ਿਮੀਂਦਾਰਾਂ ਨੂੰ, ਹੋਰ ਬੰਦਿਆਂ ਨੂੰ, ਸਾਰਿਆਂ ਨੂੰ। ਇਹ ਤਕਰੀਬਨ ਕਤਲ ਕਰਨ ਵਾਲੀ ਨੀਤੀ ਨਾਲ ਅੱਗੇ ਆ ਰਹੇ ਨੇ। ਹੁਣ ਤਾਂ ਪਬਲਿਕਲੀ ਮੰਨਣ ਲੱਗ ਗਏ ਵੀ ਅਸੀਂ ਦਾਮ ਦੰਡ ਭੇਦ ਸਭ ਕੁਝ ਕਰਕੇ ਅਸੀਂ ਬਸ ਸੀਟ ਤੇ ਕਾਬਜ਼ ਹੋਣਾ ਹੈ। ਵੋਟਾਂ ਦਾ ਰੌਲਾ ਪੈ ਰਿਹਾ ਹੈ। ਸਫਾਈ ਇਹਨਾਂ ਨੇ ਕੀ ਕਰਨੀ ਹੈ ਜਦ ਇਹਨਾਂ ਨੂੰ ਵੋਟਾਂ ਦੀ ਲੋੜ ਨਹੀਂ? ਵੋਟ ਤਾਂ EVM ਮਸ਼ੀਨਾਂ ਰਾਹੀਂ ਇਹ ਖਰੀਦ ਰਹੇ ਨੇ। ਹਰੇਕ ਕੰਮ ਦੇ ਵਿੱਚ ਇਹਨਾਂ ਦੇ ਘਪਲੇਬਾਜ਼ੀ ਨਜ਼ਰ ਆ ਰਹੀ ਹੈ। ਲੈਂਡ ਪੂਲਿੰਗ ਵਾਲਾ ਕੇਸ ਲੈ ਲਓ ਚਾਹੇ, ਜਿੰਨੇ ਵੀ ਮੋਟੇ-ਮੋਟੇ ਘਪਲੇ ਨੇ, ਉਹੀ ਉੱਪਰ ਤੋਂ ਲੈ ਕੇ, ਸੈਂਟਰ ਤੋਂ ਲੈ ਕੇ ਥੱਲੜੇ ਲੈਵਲ ਤੱਕ ਚੱਲ ਰਹੇ ਨੇ। ਇਸ ਕਰਕੇ ਵੀ ਮੇਰੇ ਹਿਸਾਬ ਨਾਲ ਲੌਲੈਸਨੈਸ ਦੀ ਇੰਤਹਾ ਹੈ। ਪੰਜਾਬੀ ਇਹਨਾਂ ਤੋਂ ਤੰਗ ਆ ਚੁੱਕੇ ਨੇ ਤੇ ਜਿਹੜਾ ਸ਼ਰੇਆਮ ਇਹ ਮੰਨਣ ਵੀ ਲੱਗ ਗਏ, ਇਹਨਾਂ ਨੂੰ ਕੋਈ ਸ਼ਰਮ ਵੀ ਨਹੀਂ ਹੈ।
ਉਧਰ ਦੂਜੇ ਪਾਸੇ ਕਾਰਜ ਸਾਧਕ ਅਫਸਰ ਗੁਰਚਰਨ ਸਿੰਘ ਨੇ ਕਿਹਾ ਕਿ ਇਹ ਧਰਨਾ ਰਾਜਨੀਤੀ ਦੇ ਚੱਲਦਿਆਂ ਲਗਾਇਆ ਗਿਆ ਹੈ, ਜਦਕਿ ਸ਼ਹਿਰ ਵਿੱਚ ਸਫਾਈ ਪੂਰੀ ਤਰ੍ਹਾਂ ਕੀਤੀ ਜਾ ਰਹੀ ਹੈ।
ਜੀ, ਇਹ ਧਰਨਾ ਜਿਹੜਾ ਇਹਨਾਂ ਨੇ ਪੋਲੀਟੀਕਲ ਇਸ਼ੂ ਚ ਲਾਇਆ, ਸ਼ਹਿਰ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਸਮੱਸਿਆ ਨਹੀਂ ਜੋ ਉਹਨਾਂ ਨੇ ਦੱਸਿਆ। ਮੇਨਲੀ ਸਫਾਈ ਦਾ, ਸਫਾਈ ਠੀਕ ਹੈ ਜੀ ਸਾਡੀ, ਖਾਸ ਕਰਕੇ ਗੋਲੂ ਜੀ ਦੇ ਵਾਰਡ 'ਚ ਸਾਡੇ 10 ਸਫਾਈ ਕਰਮਚਾਰੀ ਕੰਮ ਕਰ ਰਹੇ ਨੇ ਤੇ ਦੋ ਅਨਆਫੀਸ਼ੀਅਲ ਵੀ ਲਗਾਏ ਹੋਏ ਨੇ ਉੱਥੇ, ਉਹ ਵੀ ਸ਼ਹਿਰ ਦੇ ਕੂੜੇ ਦਾ ਕੰਮ, ਸਫਾਈ ਦਾ ਕੰਮਕਾਰ ਕਰ ਰਹੇ ਨੇ।
ਕਾਰਨ ਕਿਉਂ ਜੀ ਧਰਨਾ ਕਿਉਂ ਲਗਾਇਆ?